ਜੇ ਤੁਹਾਡੇ ਹੱਥ ਸੁੰਨ ਹੁੰਦੇ ਨੇ, ਪੈਰ ਸੁੰਨ ਹੁੰਦੇ ਨੇ, ਪੈਰਾਂ 'ਚੋਂ ਜਲਣ ਹੁੰਦੀ ਆ, ਸੇਕ ਨਿਕਲਦਾ, ਨਮਨੈਸ ਆਉਂਦੀ ਆ, ਬਾਂਹ ਸਰਾਣੇ ਥੱਲੇ ਰੱਖਦੇ ਹੋ ਬਾਂਹ ਸੌਂ ਜਾਂਦੀ ਆ, ਜਾਂ ਥੋੜ੍ਹੀ ਬਹੁਤ ਯਾਦਦਾਸ਼ਤ 'ਚ ਕਮੀ ਆ, ਤਿੰਨ ਜੜੀਆਂ ਬੂਟੀਆਂ ਦੱਸਣ ਲੱਗਿਆ ਜਿਹੜੀਆਂ ਆਮ ਅਵੇਲੇਬਲ ਨੇ, ਇਹਨਾਂ ਨੂੰ ਵਰਤੋ ਤੇ ਇਹਨਾਂ ਦਾ ਲਾਭ ਉਠਾਓ ਤੇ ਤੁਹਾਨੂੰ ਪਤਾ ਲੱਗ ਜੂਗਾ ਆਯੁਰਵੇਦ 'ਚ ਕਿੰਨੀ ਕੁ ਜਾਨ ਆ। ਨੰਬਰ ਇੱਕ ਅਸ਼ਵਗੰਧਾ, ਨੰਬਰ ਦੋ ਸੌਂਠ, ਸੁੰਡ ਕਹਿੰਦੇ ਨੇ ਜਿਹਨੂੰ, ਤੀਜਾ ਨੰਬਰ ਹੈਗਾ ਮੇਥੀ ਦਾਣਾ। ਸੌ ਗ੍ਰਾਮ ਅਸ਼ਵਗੰਧਾ ਲੈਣੀ ਆ, ਵੀਹ ਗ੍ਰਾਮ ਸੁੰਡ ਲੈਣੀ ਆ, ਦਸ ਗ੍ਰਾਮ ਮੇਥੀ ਦਾਣੇ ਦਾ ਪਾਊਡਰ ਲੈਣਾ। ਇਹਨਾਂ ਦਾ ਬਾਰੀਕ ਪਾਊਡਰ ਬਣਾ ਲਓ। ਛੋਟਾ ਇੱਕ ਇੱਕ ਚਮਚ, ਛੋਟਾ ਇੱਕ ਚਮਚ ਦੋ ਤੋਂ ਤਿੰਨ ਗ੍ਰਾਮ ਸਵੇਰੇ ਸ਼ਾਮ, ਇੱਕ ਟਾਈਮ ਪਾਣੀ ਨਾਲ, ਇੱਕ ਟਾਈਮ ਦੁੱਧ ਨਾਲ ਲੈਣਾ ਸ਼ੁਰੂ ਕਰ ਦਿਓ। ਨਮਨੈਸ ਕਿਸੇ ਵੀ ਤਰ੍ਹਾਂ ਦੀ ਹੈ ਸਰੀਰ ਦੇ ਵਿੱਚ, ਚਾਹੇ ਉਹ ਸ਼ੂਗਰ ਕਰਕੇ ਆ, ਚਾਹੇ ਕਮਜ਼ੋਰੀ ਕਰਕੇ ਆ, ਚਾਹੇ ਵੀਕਨੈਸ ਆ, ਤੁਹਾਨੂੰ ਚੰਦ ਦਿਨਾਂ 'ਚ ਇਹਦਾ ਨਤੀਜਾ ਮਿਲਣਾ ਸ਼ੁਰੂ ਹੋ ਜਾਵੇਗਾ।